ਕਿਆ ਧਜੀਆਂ ਔੜ ਰਹੀਆਂ ਸਾਰੇ ਪਾਸੇ ਕਿਹੜੇ ਲੋਅ ਐਂਡ ਆਰਡਰ ਦੀ ਗੱਲ ਕਰਦੇ ਆ ਕਿਹੜੇ ਕਾਨੂੰਨ ਦੀ ਗੱਲ ਕਰਦੇ ਆ ਕਿ ਇਸ ਇੱਕ ਪਾਸੇ ਭਾਈ ਸੰਦੀਪ ਸਿੰਘ ਸੰਨੀ ਨੂੰ ਇਹਨਾਂ ਨੇ ਸੂਰੀ ਦੇ ਸੋਧਣ ਕਰਕੇ ਸੂਰੀ ਨੂੰ ਸੋਧਣ ਕਰਕੇ ਜੇਲ੍ਹ ਦੇ ਵਿੱਚ ਨਜ਼ਰਬੰਦ ਰੱਖਿਆ ਹੋਇਆ ਤੇ ਜੇਲ੍ਹ ਦੇ ਵਿੱਚ ਉਹਨਾਂ ਤੇ ਅਣਮੁਖੀ ਤਸ਼ੱਦਦ ਹੁੰਦਾ ਤੇ ਕੀਤਾ ਵੀ ਕਿੰਨਾਂ ਵੱਲੋਂ ਜਾਂਦਾ ਜਿਹੜੇ ਪਹਿਲਾਂ ਹੀ ਲੱਖਾਂ ਨੌਜਵਾਨਾਂ ਨੂੰ ਕੋ ਕੋ ਕੇ ਮਾਰਨ ਵਾਲਿਆਂ ਦੇ ਜਿਨ੍ਹਾਂ ਤੇ ਪਰਚੇ ਦਰਜ ਆ ਜਿਹੜੇ ਜੇਲ੍ਹਾਂ ਦੇ ਵਿੱਚ ਬੰਦਾ ਫਿਰ ਉਹ ਜੇਲ੍ਹਾਂ ਦੇ ਵਿੱਚ ਕਾਦੇ ਬੰਦ ਹੋਏ ਜੇ ਉਹ ਉੱਥੇ ਕੈਦੀਆਂ ਨੂੰ ਸਿੱਖ ਕੌਮ ਦੇ ਯੋਧਿਆਂ ਨੂੰ ਤਸ਼ੱਦਦ ਕਰਕੇ ਉਹਨਾਂ ਦੇ ਨਾਲ ਬੇਅਦਬੀ ਕਰਨਗੇ ਬੇਅਦਬੀ ਕਾਦੀ ਕਿਸਾਂ ਦੀ ਬੇਅਦਬੀ ਬੇਅਦਬੀ ਕਾਦੀ ਪੋਥੀ ਸਾਹਿਬ ਦੀ ਬੇਅਦਬੀ ਜਿਹੜੇ ਭਾਈ ਸੰਦੀਪ ਸਿੰਘ ਸੰਨੀ ਆਪਦੇ ਹਮੇਸ਼ਾ ਕੇਸਾਂ ਦੇ ਵਿੱਚ ਦਸਤਾਰ ਦੇ ਵਿੱਚ ਰੱਖਦੇ ਸੀ ਦਸਤਾਰ ਦੀ ਬੇਅਦਬੀ ਤੇ ਪ੍ਰਸ਼ਾਸਨ ਉੱਥੋਂ ਦਾ ਜਿਹੜਾ ਹੈਗਾ ਘੱਟੋ-ਘੱਟ 20 ਜਿਹੜੇ ਜੇਲ੍ਹ ਦੇ ਵਿੱਚ ਉੱਥੋਂ ਦੇ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਪਰਚੇ ਦਰਜ ਹੋਣੇ ਚਾਹੀਦੇ ਆ ਕਿਉਂਕਿ ਉਹਨਾਂ ਨੇ ਕੀਦੀ ਸਹਾਇਤਾ ਕੀਤੀ ਆ ਉਹਨਾਂ ਨੇ ਉਸ ਬੰਦੇ ਦੀ ਸਹਾਇਤਾ ਕੀਤੀ ਆ ਜਿਹਨੇ ਨੌਜਵਾਨਾਂ ਨੂੰ ਕੋਹ-ਕੋ ਕੇ ਮਾਰਿਆ ਤੇ ਅੱਜ ਉਸੇ ਦੀ ਜਲਦੀ ਆ ਜੇਲ੍ਹ ਦੇ ਵਿੱਚ ਤੇ ਉਹ ਜੇਲ੍ਹ ਦੇ ਵਿੱਚ ਕੁਰਸੀ ਢਾ ਕੇ ਸਾਡੇ ਸਿੱਖ ਕੌਮ ਦੇ ਯੋਧਿਆਂ ਦੇ ਨਾਲ ਉੱਤੇ ਤਸ਼ੱਦਦ ਕਰਦੇ ਆ ਉਹ ਵੀ ਛੋਟੀ ਨਾਲ ਡਾਂਗ ਨਾਲ ਹਰ ਤਰ੍ਹਾਂ ਨਾਲ ਠੋਡੇ ਮਾਰ ਕੇ ਸਰੀਰ ਦੇ ਵਿੱਚ ਸਿਰ ਦੇ ਵਿੱਚ ਕੀ ਕੀ ਕਵਾਂ ਮੈਂ ਤੁਹਾਨੂੰ ਤੇ ਉਥੋਂ ਦਾ ਜਿਹੜਾ ਹਸਪੀਟਲ ਆ ਮੈਡੀਕਲ ਆ ਮੈਡੀਕਲ ਪ੍ਰਸ਼ਾਸਨ ਵੱਲੋਂ ਸਿਰਫ ਤਿੰਨ ਸਟਾਂ ਜਿਹੜੀਆਂ ਦਿਖਾਈਆਂ ਗਈਆਂ ਸੀ ਪਹਿਲਾਂ ਤੇ ਉਸ ਤੋਂ ਬਾਅਦ ਜਦੋਂ ਕੋਰਟ ਨੇ ਉਹਨਾਂ ਨੂੰ ਆਰਡਰ ਕੀਤੇ ਕਿ ਤੁਸੀਂ ਬਾਹਰ ਮੈਡੀਕਲ ਦੇ ਵਿੱਚ ਲੈ ਕੇ ਆਓ ਉਹ ਵੀ ਸਰਕਾਰੀ ਇਹ ਵੀ ਸਰਕਾਰੀ ਤੇ ਉਸ ਦਾ ਰਿਜ਼ਲਟ ਕੀ ਨਿਕਲਿਆ ਕਿ 13 14 ਜਿਹੜੀਆਂ ਉਹ ਸੱਟਾਂ ਵੱਜੀਆਂ ਹੋਈਆਂ ਉਹਨਾਂ ਦੇ ਅੰਦਰ ਅੰਦਰੂਨੀ ਸੱਟਾਂ ਤੇ ਜਿਹੜਾ ਚਮੜੀ ਦਾ ਕੋ-ਕੋ ਕੇ ਚਮੜੀ ਜਿਹੜੀ ਆ ਉਹ ਮੋਟੀ ਕੀਤੀ ਗਈ ਆ ਵੱਡੀ ਕੀਤੀ ਗਈ ਆ ਸੋਜ ਆਈ ਵੀ ਇੰਨੀ ਜਦੋਂ ਭਾਈ ਸੰਦੀਪ ਸਿੰਘ ਸਨੀ ਨੂੰ ਉਥੇ ਲਿਆਂਦਾ ਗਿਆ ਕੋਰਟ ਦੇ ਵਿੱਚ ਉਥੇ ਜਕਾਰਾ ਲਾਉਣਾ ਸੀ ਉਹਨਾਂ ਨੇ ਉਹਦਾ ਹੱਥ ਫੜ ਕੇ ਜਿਹੜਾ ਹੱਥ ਥੱਲੇ ਕਰ ਦਿੱਤਾ ਗਿਆ ਕੀ ਆਪਾਂ ਜਗਾਰਾ ਵੀ ਨਹੀਂ ਲਾ ਸਕਦੇ ਕੀ ਕਾਨੂੰਨ ਦੇ ਮੁਤਾਬਕ ਜਗਾਰਾ ਵੀ ਲਾਉਣਾ ਗਲਤ ਆ ਕੀ ਉੱਥੇ ੱੱਕੇ ਮਾਰ ਮਾਰ ਕੇ ਮਾਰ ਮਾਰ ਕੇ ਉਹ ਤੋਂ ਵਿਚਾਰ ਤੋਂ ਤੁਰਿਆ ਨਹੀਂ ਜਾ ਰਿਹਾ ਸੀ ੱੱਕੇ ਮਾਰ ਮਾਰ ਕੇ ਉਹਨੂੰ ਕੋਰਟ ਦੇ ਵਿੱਚ ਲੈ ਕੇ ਗਈ ਤੇ ਫਿਰ ਕੀ ਇਹ ਲਾਅ ਐਂਡ ਆਰਡਰ ਆ ਕਿ ਜੇਲ੍ਹ ਦੇ ਵਿੱਚ ਜੇਲ੍ਹ ਦੇ ਹਸਪੀਟਲ ਵੱਲੋਂ 3 ਸੱਟਾਂ ਤੇ ਬਾਹਰਲੇ ਹਸਪੀਟਲ ਵੱਲੋਂ 13 14 ਸੱਟਾਂ ਜੜੀਆਂ ਲਾਨੀਆਂ ਗਈਆਂ ਹੋਣ ਕੀ ਹੋਰ ਕੀ ਮੰਗ ਕਰਦੇ ਹੋ ਦੇਖੋ ਮੰਗ ਸਾਡੀ ਇਹ ਆ ਕਿ ਪਹਿਲੀ ਗੱਲ ਤਾਂ ਜਿੰਨੇ ਵੀ 15 20 ਜਣੇ ਘੋਮਣ ਬ੍ਰਦਰਸ ਵੱਲੋਂ ਤੇ ਭਾਈ ਸੰਦੀਪ ਸਿੰਘ ਸੰਨੀ ਦੇ ਬ੍ਰਦਰ ਵੱਲੋਂ ਐਲਾਨਿਆ ਗਿਆ ਕਿ 20 ਜਾਨੇ ਜਿਹੜੇ ਉਥੋਂ ਦੇ ਸਟਾਫ ਆ ਜਿਹੜਾ ਉਥੋਂ ਦਾ ਪੁਲਿਸ ਮਲਾਜਮ ਆ ਭਾਵੇਂ ਉਹ ਸੁਪਰਡੈਂਟਾ ਜੇਲ ਦਾ ਭਾਵੇਂ ਉਹ ਪਹਿਲਾਂ ਜਿਹੜੇ ਤਿੰਨ ਜਾਨੇ ਸੀਗੇ ਪਹਿਲਾਂ ਜਿਹੜੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਕੋਹ ਕੋਕੇ ਮਾਰਿਆ ਉਹ ਅੰਦਰ ਆ ਉਹਨਾਂ ਦੇ ਵਿੱਚੋਂ ਇੱਕ ਸੂਬਾ ਸਰਹਾਂ ਦਾ ਜਿਹੜਾ ਉਹ ਜਿਹੜਾ ਉਹਨੂੰ ਸੋਧ ਦਿੱਤਾ ਭਾਈ ਸੰਦੀਪ ਸਿੰਘ ਸਣੀ ਨੇ ਚੜ੍ਹਦੀ ਕਲਾ ਦੀ ਗੱਲ ਕੀਤੀ ਆ ਜਕਾਰਾ ਲਾਉਣੇ ਐਸੇ ਗੱਲ ਦੇ ਵਿੱਚ ਬੋਲੇ ਸੋਨਿਆ ਸੋ ਸਿਆ ਕਾਲ ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੰਦ ਕਹੁੰਦਾ ਸੀ ਜਿਹਨੂੰ ਕੇਪੀਐਸ ਗੱਲ ਵੀ ਪੈਰੀ ਹੱਥ ਲਾਉਂਦਾ ਸੀ ਤੇ ਜਿਨੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਨੌਜਵਾਨਾ ਜਿਹੜੇ ਉਹ ਅੰਦਰ ਰਹਿ ਕੇ ਵੀ ਕੋ-ਕੋ ਕੇ ਮਾਰ ਦੇਣੇ ਸੀਗੇ ਉਹਦਾ ਸੋਧਾ ਲੱਗਿਆ ਅਸੀਂ ਧੰਨਵਾਦ ਕਰਦੇ ਆਂ ਦੇਖੋ ਇੱਕ ਵੱਡੀ ਗੱਲ ਹੈ ਇੱਕ ਪਾਸੇ ਪੰਜਾਬ ਦੇ ਜਿਹੜੇ ਲੋਕ ਸੀਗੇ ਉਹ ਆਪਣੀਆਂ ਲਾਸ਼ਾਂ ਦੀ ਡਿਮਾਂਡ ਕਰ ਰਹੇ ਸੀ ਨੌਜਵਾਨਾਂ ਦੀ ਕਿ ਸਾਨੂੰ ਲਾਸ਼ਾਂ ਦੇ ਦਿਓ ਇਹ ਸਾਨੂੰ ਦੱਸ ਦਿਓ ਸਾਡੇ ਸਾਡੇ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਆ ਤੇ ਇੱਕ ਪਾਸੇ ਸੂਬਾ ਸਰਹੰਦ ਜਿਹੜਾ ਹੁਣ ਸੋਧਿਆ ਗਿਆ ਉਹਦੀ ਲਾਸ਼ ਜਿਹੜਾ ਉਹਦੇ ਘਰਦਿਆਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਉਹਨਾਂ ਦੀ ਲਾਸ਼ ਨਹੀਂ ਲੈਣੀ ਦੇਖੋ ਇਹ ਕਿੱਡੀ ਵੱਡੀ ਚੜ੍ਹਦੀ ਕਲਾ ਦੀ ਗੱਲ ਆ ਸੋ ਇਹਦੇ ਵਿੱਚ ਇੱਕ ਕਚਹਿਰੀ ਥੱਲੇ ਆ ਇੱਕ ਕਚਹਿਰੀ ਉੱਪਰ ਆ ਜਿਹੜੀ ਇੱਕ ਕਚਹਿਰੀ ਉੱਪਰ ਆ ਉਹਦੇ ਵਿੱਚ ਜਿਹੜੇ ਸਿੱਖ ਕੌਮ ਦੇ ਹਾਲਾ ਜਿਹੜੇ ਉਹ ਸਾਰੇ ਹੁੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਿੱਖ ਕੌਮ ਤੇ ਬਹੁਤ ਵੱਡਾ ਜ਼ੁਲਮ ਕੀਤਾ ਜਾ ਰਿਹਾ ਉਹ ਵੀ ਸਾਡੇ ਆਪਧਿਆ ਕੰਨਿਓ ਕੀਤਾ ਜਾ ਰਿਹਾ ਸਾਡੇ ਪ੍ਰਸ਼ਾਸਨ ਕੰਨਿਓ ਕੀਤਾ ਜਾ ਰਿਹਾ ਸਾਡੇ ਨੌਜਵਾਨਾਂ ਨੂੰ ਵਾਰ-ਵਾਰ ਫੋਨ ਕਰਕੇ ਉਹਨਾਂ ਨੂੰ ਧਮਕਾਇਆ ਜਾ ਰਿਹਾ ਪਰ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਸਾਡੇ ਨੌਜਵਾਨਾਂ ਨੂੰ ਫੋਨ ਨਾ ਕਰੋ ਜੇ ਅਸੀਂ ਕੋਈ ਵੀ ਮੁੱਦੇ ਦੀ ਆਵਾਜ਼ ਚੁੱਕਦੇ ਹਾਂ ਸਾਨੂੰ ਪਹਿਲਾਂ ਅੱਜ ਤੋਂ 2 ਮਹੀਨੇ ਪਹਿਲਾਂ ਬਿਹਾਰ ਦੇ ਵਿੱਚ ਸਾਡੇ ਪੋਸਟਰ ਲਾ ਕੇ ਸਾਨੂੰ ਸਿੱਖਾਂ ਨੂੰ ਉੱਥੋਂ ਇੱਥੋਂ ਹਿੰਦੂਸਤਾਨ ਤੋਂ ਕੱਢ ਲਈ ਕਿਹਾ ਗਿਆ ਅਸੀਂ ਕਿੱਥੇ ਜਾਵਾਂਗੇ ਸਾਡਾ ਇਹ ਪੰਜਾਬ ਆ ਸਾਡਾ ਪੰਜਾਬ ਆ ਅਸੀਂ ਸਾਡੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਉਹ ਅੱਜ ਸਾਡੇ ਮੁੰਡਿਆਂ ਨੂੰ ਫੇਰ ਵਾਰੀ-ਵਾਰੀ ਕਹਿ ਰਹੇ ਆ ਕਿ ਜਿਹੜੀਆਂ ਤੁਸੀਂ ਪੋਸਟਾਂ ਪਾ ਰਹੇ ਹੋ ਉਹਨਾਂ ਨੂੰ ਡਿਲੀਟ ਕੀਤਾ ਜਾਵੇ ਅਸੀਂ ਉਹ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਸਾਨੂੰ ਪੰਜਾਬ ਦੇ ਵਿੱਚ ਦਬਾਇਆ ਨਾ ਜਾਵੇ ਜੇ ਸਾਨੂੰ ਦਬਾਇਆ ਗਿਆ ਇਹ ਉੱਠਣ ਵਾਲੀ ਆਵਾਜ਼ ਬਹੁਤ ਉੱਚੀ ਉੱਠੂਗੀ ਤੇ ਇਹਨਾਂ ਤੋਂ ਸੰਭਾਲੀ ਨਹੀਂ ਜਾਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ